ਲਓ ਬਈ, ਕਰੋ ਸ਼ੌਂਕ।
ਆ ਨਹੀਂ ਆਇਆ ਚੰਗਾ ਬੱਚਾ ਵਾ। ਹੈ ਇਹਦਾ ਆਹੋ ਬਈ ਬਗਲ ਜੀ ਵਾਲਾ ਚੱਕ ਲੈ ਇਹਨੂੰ।
ਸਤਨਾਮ ਢਿੱਲੋਂ ਦੇ ਕਬੂਤਰ ਆ ਬਾਈ।
ਬਗਲ ਜੀ ਵਾਲਾ ਇਹਦਾ ਆ ਬੱਚਾ।
ਚੰਗੇ ਚੰਗੇ ਬੰਦਿਆਂ ਨਾਲ, ਸਾਰੇ ਖਿਡਾਰੀਆਂ ਨਾਲ ਹੀ ਬਣਦੀ ਆ, ਕੋਈ ਨਹੀਂ ਜਵਾਬ ਦਿੰਦਾ ਵਾ।
ਤੀਜਾ ਤੀਜਾ ਦਿਨ ਹੋ ਗਿਆ ਅੱਜ ਬੱਚੇ ਜੀ ਨੂੰ, ਨਿੱਤ ਛੱਡਦਾ ਨਿੱਤ ਤੜਕੇ।
ਕਰੋ ਵੀ ਸ਼ੌਂਕ।
ਕੱਲ ਤਾਂ ਮੀਂਹ 'ਚ ਵੀ ਉੱਡਿਆ।
ਲਾਜੀ ਨਾ ਵਿਖਾਇਆ ਸਤਨਾਮ ਕੰਜਰ ਦਿਆ।
ਇੱਧਰ ਕਰ, ਇੱਧਰ ਲਿਆ ਮੜਾ ਨੇੜੇ। ਆ ਲਾਲ ਜੀ ਨੇ ਜਿੱਦਣ ਮੇਰੇ ਹੱਥ 'ਚ ਆਏ ਨਾ, ਤਾਂ ਐਂ ਸੱਚ ਦੱਸੂਗਾ, ਕਿਹੜਾ ਪਿੰਡ ਸੀਗਾ ਰੱਤੀ ਰੂੜੀ ਦੇ ਨਾਲ ਹਰਗੇ ਵਾਲੇ ਬਾਈ ਉੱਡੇ 5200 ਵਾਲੀ। ਜਦੋਂ ਮੇਰੇ ਐਂ ਡਿੱਗਿਆ ਸੀ ਨਾ ਰਾਤ ਨੂੰ, ਤੇ ਆਹ ਜਿਹੜੀ ਪੂਛ ਆ ਇਹ ਮੋਹਰਾਂ ਨਾਲ ਭਰੀ ਸੀ, ਚਾਰ ਮੋਹਰਾਂ ਲੱਗੀਆਂ ਸੀ ਇੱਥੇ, ਤੇ ਉਸ ਤੋਂ ਬਾਅਦ ਇਹ ਬੰਦ ਹੀ ਹੋ ਗਿਆ।
ਅੱਛਾ ਬਈ। ਹੂੰ।
ਬੰਦ ਤਾਂ ਕਰਨਾ ਹੀ ਸੀਗਾ ਫਿਰ।
ਹਾਂ, ਚੀਜ਼ ਹੀ ਵੇਖ ਲੈ ਯਾਰ, ਜਿਨ੍ਹਾਂ ਨੂੰ
ਨਹੀਂ, ਬਹੁਤ ਚੰਗਾ ਜਾਨਵਰ ਬਾਈ। ਐ ਨਹੀਂ ਪਤਾ ਕਿਹਦਾ ਹੈ।
ਪਤਾ ਮੈਨੂੰ ਤਾਂ
ਚਲ ਕਾਹਨੂੰ ਫਿਰ,
ਨਹੀਂ, ਜਿਹੜਾ ਬੰਦਾ ਵੀਡੀਓ ਵੇਖ ਲੈ ਲੈਣਾ ਜੇ ਆਪਾਂ ਦੇ ਦਾਂਗੇ।
ਬਸ ਸਹੀ ਹੈ ਫਿਰ।
ਨਿਸ਼ਾਨੀ ਦੱਸ ਦੇ।
ਠੱਲ ਪਾਈ ਤੂੰ ਬੱਚੇ
ਆ ਵੀ ਵਿਖਾ ਏ। ਆ ਸ਼ਾਖਾ ਕਿਹੜਾ,
ਸ਼ਾਹ, ਖੈਰ ਲੋਕਾਂ ਨੂੰ ਪਤਾ ਹੀ ਹੈ ਕਿਹੜਾ
ਆਪ ਹੀ ਦੱਸ।
ਇਹਦਾ ਪੁੱਤ ਆ ਉਹ ਬਗਲ ਵਾਲਾ, ਜਿਹੜਾ ਦੁੱਗਣਾ ਪਿੰਡ ਦੀ ਕੰਨੀ ਤੋਂ ਹੋ ਕੇ ਮੁੜਦਾ।
ਇਹਦਾ ਮੀਰਾ ਵਾ ਹਨਾ?
ਹਾਂ, ਆਇਆ ਤਾਂ ਡਾਕਟਰ ਦੇ ਪੁੱਤਰ।
ਕੀ ਤੋਂ ਹੈ? ਡਾਕਟਰ ਤੋਂ ਹੈ ਇਹ? ਬਹੁਤ ਚੰਗਾ ਜਾਨਵਰ ਹੈ ਨਾ। ਵਿਖਾਈ ਇਹਦੀ ਹੋਰ ਨਿਸ਼ਾਨੀ ਹੁੰਦੀ ਮੀਰਾ।
ਪਤਾ
ਮੀਰਾ ਤਾਂ ਕਾਹਨੂੰ ਯਾਰ, ਇਹ ਲਾਲ ਜਿਹੇ ਛਿੱਟੇ ਆ ਡਾਕਟਰ ਤੋਂ ਤਾਂ।
ਹੂੰ।
ਪਾਣੀ ਦੱਸਦਾ ਯਾਰ ਵੀ ਤੁਹਾਨੂੰ ਕਬੂਤਰ ਖਾਉਂਗੇ
ਚਿੱਟੀਆਂ ਅੱਖਾਂ ਵਾਲਾ ਕਬੂਤਰ ਵਿਖਾ
ਸਾਲਾ ਫੜਿਆ ਨਹੀਂ ਜਾਂਦਾ ਇਹ। ਆਏ ਕਰਮੋ ਕਰਮੀ ਗੱਲ ਆ, ਅੱਗੇ ਉੜਦਾ ਹੀ ਨਹੀਂ ਹੁੰਦਾ ਮੈਨੂੰ। ਲੋਕ ਕਹਿੰਦੇ ਰਾਣੇ ਕਾਣੇ ਕਬੂਤਰ, ਰਾਣੇ ਕਾਣੇ ਕਬੂਤਰ, ਚਿੱਟੀਆਂ ਅੱਖਾਂ ਦੀ ਭੂਰੀਆਂ ਜਿਹੀਆਂ ਨੋਕਾਂ ਵਾਲੇ ਆ ਵੇਖ ਆਂਦੇ ਆ।
ਹੂੰ।
ਨਵੀਂ ਕਿ ਦੱਸ
ਬਈ। ਜਮਾਂ ਪਿਓਰ, ਰੁਪਈਏ 'ਚ ਰੁਪਈਆ ਕਬੂਤਰ, ਕੋਈ ਸ਼ੱਕ ਵਾਲੀ ਗੱਲ ਨਹੀਂ।
ਉੜਤੇ ਹੈ ਉੜਤੇ।
ਇਹ ਕਿੱਥੋਂ ਆਇਆ
ਇਹ ਬਸ ਆਈ ਆ ਗਿਆ ਯਾਰ, ਹਿਸਟਰੀ ਨਾ ਪੁੱਛਿਆ ਕਰ ਤੂੰ।
ਫਿਰ? ਕਿੱਡੀ ਗੱਲ ਯਾਰ, ਤੂੰ ਦੱਸ ਦਿੰਦਾ।
ਉਹ ਯਾਰ ਕਿਧਰ ਰੱਖੀ ਹੈ ਯਾਰ, ਫੜਨ ਵਾਲਾ ਕੰਮ ਬੜਾ ਔਖਾ ਇੱਥੇ।
ਆਹ ਬੈਠਾ ਕੋਈ ਇਧਰ।
ਖੱਟੀਆਂ ਦਾ।
ਹਾਂ, ਕਿਵੇਂ ਕਬੂਤਰ ਬਈ ਇਹ?
ਕਬੂਤਰ ਤਾਂ ਤੂੰ ਹੀ ਦੱਸੇਂਗਾ, ਵੇਖਣ 'ਚ ਤਾਂ ਸੋਹਣਾ ਹੀ ਲੱਗਦਾ। ਕਿਵੇਂ ਆ?
ਤੈਨੂੰ ਵੀ ਪਤਾ ਹੁਣ, ਤੈਨੂੰ ਵੀ ਪਤਾ ਹੀ ਆ।
ਯਾਰ ਹੁਣ ਐ ਤਾਂ ਮੈਨੂੰ ਐ ਤਾਂ ਦੱਸ, ਮਾੜੀ ਮੋਟੀ ਹਿਸਟਰੀ ਤਾਂ ਦੱਸ, ਕਬੂਤਰ ਤਾਂ ਬਹੁਤ ਚੰਗਾ।
ਤੈਨੂੰ ਲੱਗ ਕਿਹੜਿਆਂ ਚ ਰਿਹਾ ਫਿਰ?
ਮੈਨੂੰ ਤਾਂ ਰਾਜਨ ਵਾਲਿਆਂ 'ਚ ਲੱਗਦਾ।
ਹੈਗਾ ਜਮਾਂ ਵੀ।
ਬੜਾ ਤਗੜਾ ਗੈਸ ਹੈ ਨਾ।
ਦੱਸਦਾ ਐਵੇਂ ਨਹੀਂ ਕੰਮ ਹੀ ਨਹੀਂ ਕਹਿੰਦਾ ਬਈ। ਇਹ ਲਾ ਦੇ ਤੇਰਾ ਕਬੂਤਰੀ ਦਿਖਾਉਣਾ ਡਾਲਾ ਉਤੋਂ।
ਗੈਸ ਪਰ ਆਪਾਂ ਤਾਂ ਹਥਿਆਰ ਹੀ ਸੱਟੇ ਆ ਅੱਜ ਮੰਗਦਾ।
ਬਹਿਣ ਨਾ ਦੇ ਯਾਰ ਇੱਥੇ ਆ ਖੁੱਲੇ ਚ ਨਾ ਐ ਬੜਾ ਸਿਆਪਾ ਯਾਰ। ਆ ਨੇੜੇ ਨਹੀਂ ਆਉਣ ਦਿੰਦੇ।
ਲਿਆ ਕੇ ਇਹਨੂੰ।
ਆ ਗਈ, ਆ ਗਈ, ਇਹ ਤੇਰੇ ਕੋਲ ਤਾਂ ਮੁੜ ਗਈ। ਆ ਜਾ।
ਫੜ ਲਈ।
ਯਾ ਇੰਨਾ ਟਾਈਮ ਤਾਂ ਮੈਂ ਲਾਉਂਦਾ ਨਹੀਂ ਆ।
ਕਬੂਤਰੀ ਬੜੀ ਖਰੀ ਆ, ਸਾਫੀ ਹੈ ਨਾ।
ਯਸ ਬਸ।
ਬੱਚੇ ਤਾਂ ਲੜਾ ਕੇ ਵੇਖੀ ਦੇ।
ਬੱਚੇ ਦੋ ਡਾ ਹੈਗੇ ਇਹਦੇ, ਪਰ ਰੋਕੇ ਵੀ ਆ, ਪਾਸੇ ਛੱਡ ਤੇ। ਮੈਂ ਕਿਹਾ ਭੁੱਲ ਜੂਗੀ, ਹੈਗੇ ਵੀ ਆ।
ਸਹੀ ਹੈ, ਨਸਲ ਬਣਾਉਣਾ।
ਰੱਖਣੀ ਚਾਹੀਦੀ ਆ। ਇੱਕ ਬੱਚਾ, ਇੱਕ ਇੱਕ ਬੱਚਾ ਸਾਰਿਆਂ ਦਾ ਮੈਂ ਰੱਖਿਆ ਹੋਇਆ।
ਠੀਕ ਹੈ।
ਹੋਰ ਹੋਰ ਹੋਰ।
ਜਾਨਵਰ ਤਾਂ ਥੋੜੇ ਹੀ ਚੰਗੇ ਬਾਹਲੇ ਆ ਨਾ।
ਹਾਂ, ਜਾਨਵਰ ਟੌਪ ਹੀ ਆ। ਬਾਹਰ ਉੱਡੇ ਫਿਰਦੇ ਉਹ ਵੀ ਵਿਖਾ ਦੇ।
ਆ ਕਬੂਤਰੀ ਲੈ, ਆ ਰੰਗ ਪਛਾਣ, ਆ ਰੰਗ ਵੇਖ ਕੇ ਨਾ ਇਹਦੇ ਇੱਥੇ ਤੇ ਇੱਥੇ ਬਹੁਤ ਜਣਿਆਂ ਦੇ ਕੁੱਤ ਕਤਾੜੀਆਂ ਹੋਣਗੀਆਂ। ਆ ਤੇ ਆਹ ਇਹ ਕਬੂਤਰੀ ਬਾਰੇ ਤੈਨੂੰ ਮੈਂ ਕੀ ਦੱਸਾਂ ਹੁਣ ਮੈਂ।
ਕਿਹੜੀ ਹੈ ਕਬੂਤਰੀ ਇਹ? ਹੈ ਕਿਹੜੀ ਕਬੂਤਰੀ, ਕਿਹੜੀ ਆ
ਕਬੂਤਰੀ ਬਹੁਤ ਚੰਗੀ ਆ, ਜਮਾਂ ਚੁਣ ਕੇ ਲਿਆਂਦੀ ਵੀ ਆ।
ਇਹ? ਕਿੱਥੋਂ ਆਈ? ਉਧਰੋਂ ਆਈ ਆ?
ਹਾਂ, ਇਹ ਮਣੀ ਦੇ ਘਰੋਂ ਆਈ ਆ ਵੀ ਮਸਤ ਦੇ।
ਠੀਕ ਹੈ, ਬਹੁਤ ਚੰਗੀ ਕਬੂਤਰੀ ਆ।
ਐਵੇਂ ਤੂੰ ਕਹਿਣਾ ਉਧਰੋਂ ਆਈ ਆ, ਬੰਦਾ ਗਲਤ ਗੈਸ ਲਾ ਜੇ, ਮਤਲਬ ਗਲਤ ਗੈਸ ਯਾਰ, ਗਲਤ ਗੈਸ ਲਾ ਜੇ ਕੋਈ ਬੰਦਾ, ਮੈਂ ਤਾਂ ਹੀ ਕਰਕੇ।
ਓਏ ਉਧਰੋਂ ਹੀ, ਹਾਂ ਮੈਨੂੰ ਤਾਂ ਪਤਾ, ਤੂੰ ਤੇ ਦੱਸਿਆ ਸੀ ਮੈਨੂੰ।
ਪਰ ਆ ਜਿਹੜਾ ਸਿਰ ਵਾਲਾ ਰੰਗ ਤੇ ਆਹ ਰੰਗ ਵੇਖ ਕੇ ਬਹੁਤ ਕੁਛ ਹੋਊਗਾ। ਉੱਤਰ ਤੇਰਾ ਮੈਂ ਹੋਰ ਵੀ ਵਿਖਾਊਂਗਾ, ਲੈ ਆਉਂਦੇ ਮੈਨੂੰ ਨਿੱਕੀ ਜਿਹੀ ਇੰਟਰਵਿਊ ਇੱਕ ਹੋਰ ਕਰਾਂਗੇ ਆਪਾਂ। ਪੂਰੀ ਚੈੱਕ ਕਰ ਗਾਮੀ ਕਿਆ।
ਬਹੁਤ ਚੰਗੀ ਕਬੂਤਰੀ।
ਜਿਹੜਾ ਤੂੰ ਕਹਿੰਦਾ ਨਾ ਲਾਲ ਕੰਡ ਵਾਲਾ ਬੱਚਾ, ਲਾਲ ਕੰਡ ਵਾਲਾ ਬੱਚਾ, ਇਹਦਾ ਪੋਤਾ।
ਨੀਲੀ ਹੈ ਕਿ ਇਹ ਰੱਬ ਰੰਗੀ ਜੀ ਹੈ ਨਾ?
ਵੇਖ ਬਾਈ, ਆਪੇ ਵੇਖ ਲਾ ਤੂੰ ਕਿਹੜੀ ਆ।
ਕੀ ਬਲੱਡ ਲੈਣਾ ਦਾ ਐਵੇਂ ਦੱਸ ਦੇ ਸਾਨੂੰ ਮਾੜਾ ਜਿਹਾ।
ਆਏ ਨਹੀਂ ਮੈਨੂੰ ਪਤਾ ਯਾਰ ਜਿਹੜੀ ਗੱਲ ਆ, ਪਰ ਇਹਦੇ ਬੱਚੇ ਉੱਡਦੇ ਆ, ਮੈਨੂੰ ਬਲੱਡ ਲਾਈਨ ਦੀ ਹਿਸਟਰੀ ਦਾ ਨਹੀਂ ਪਤਾ।
ਬੱਚੇ ਕਿਹੋ ਜਿਹੀ ਕੱਢਦੀ ਆ?
ਬੱਚੇ ਬਈ ਚਿੱਟੇ ਵੀ ਕੱਢ ਜਾਂਦੀ ਆ, ਖਾਕੀ ਜੇ ਵੀ ਕੱਢ ਦਿੰਦੀ ਆ।
ਹੂੰ
ਮੇਰੇ ਕੋਲ ਖਾਕੀ ਜਿਹਾ ਕੱਢਿਆ ਐਤਕੀ, ਭੂਸ ਲਾਇਆ, ਉਹ ਮੈਂ ਰੱਖ ਲਿਆ।
ਹੂੰ ਹੂੰ
ਹੁਣ ਟੀਰਾ ਨਹੀਂ ਕੱਢਿਆ।
ਟੀਰੇ ਨਹੀਂ ਕੱਢਦੀ?
ਆਹ ਕਬੂਤਰੀ ਉਹ ਆ ਜਿਹਦੇ ਭੋਲੂ ਆਂਡੇ ਮੰਗਦਾ ਹੁੰਦਾ ਗਰੁੱਪ 'ਚ।
ਅੱਛਾ, ਠੀਕ ਆ।
ਆਹ ਕਬੂਤਰੀ ਦੇ ਆਂਡੇ ਮੰਗਦਾ ਹੁੰਦਾ।
ਇਹ ਚੰਨਾ ਬਾਬਾ ਆਂਦਾ ਇਹ ਦਵਾ ਦੂੰਗਾ।
ਹਾਂ, ਆਹ ਕਬੂਤਰੀ ਦੇ ਆਂਡੇ ਆ।
ਠੀਕ ਆ, ਠੀਕ ਆ, ਸਹੀ ਆ।
ਕਰਦਾ ਆਸਕਰੀ।
ਕਿਵੇਂ ਬਈ?
ਪੱਠੇ ਪਾਏ ਹੋਣੇ ਆ ਬਾਈ।
ਇਹ ਗੱਲ ਬਾਹਲੀ ਵੱਡੀ ਹੋ ਜੂਗੀ ਫਿਰ ਐਵੇਂ ਵੀਡੀਓ ਚ ਨਹੀਂ ਯਾਰ। ਅਕਸਰ ਮਾਣਯੋਗ ਪਲੇਅਰ ਆ ਹੈ ਖੇਡਦੀਆਂ।
ਇਹ ਸੇਲ ਹੋ ਗਏ ਬਾਈ, ਹੋਰ ਫਿਰਦੇ ਆ। ਹਾਂਜੀ,
ਬੱਚੇ ਤਾਂ ਬਾਹਲੇ ਉੱਚੇ ਫਿਰਦੇ ਆ ਜੀ ਓਏ।
ਇਹ ਬਾਈ ਅਸੀਂ 4000 ਦੇ ਸੇਲ ਕੀਤੇ ਆ। ਉਹ ਆਹ ਵਾਲੇ ਲਾਈਆਂ, ਉਹ 3000 ਦੇ ਦੇ ਦਾਂਗੇ ਚਾਰ।
ਗਾਮੀ ਕਹਿੰਦਾ ਅਗਲੀ ਡਾਈ ਬਹਿਣੇ ਨਹੀਂਗੇ ਬੱਚੇ। ਚਾਸੀ ਯਾਰ, ਚਾਸਾਂ ਬਾਹਲੀ ਨੜਦੇ ਆ ਹੱਦੋਂ ਜ਼ਿਆਦੇ।
ਵਾਲਾ।
ਕੰਨੀ ਚੜੀ ਜਾਣਗੇ, ਮੈਨੂੰ ਆਇਆ ਹੂੰ ਮੈਂ ਜਾ ਜਾ ਵੜਨ। ਆ ਗਏ ਬੱਚੇ ਹੁੰਦਾ ਹੁਣ ਦੱਸ ਗਾਮੀ ਕਾ ਆ ਗਏ ਨਾ।
ਹਾਂ, ਬੱਚੇ ਤਾਂ ਬਹਿਣੇ ਹੀ ਸੀਗੇ। ਹਨੇਰਾ ਵੀ ਹੋ ਗਿਆ।
ਮੇਰਾ ਹੋਣਾ ਹੀ ਆ ਬਈ ਯਾਰ। ਬੱਚੇ ਤੂੰ ਐ ਵੇਖੇਗਾ ਨਾ, ਆ ਵੇਖੀ ਤਾਂ ਕਿੱਡਾ ਕੁ ਲੱਗਦਾ ਬੱਚਾ ਤੈਨੂੰ
ਘੰਟਾ ਤਾਂ ਆਪਾਂ ਨੂੰ ਬਿਠਾਈ ਜਾਂਦਿਆਂ ਨੂੰ ਹੀ ਹੋ ਗਿਆ।
ਆ ਬੜਾ ਛੋਟਾ ਘੰਟੇ ਦੀ ਵਾਲਾ।
ਬਈ? ਦੂਜਾ ਬਗਲਾ ਦਾ ਰੰਗ ਲੱਗਿਆ ਤਾਂ ਐ ਲੱਗਦਾ ਤੈਨੂੰ, ਉਹ ਵੀ ਬਹੁਤ ਛੋਟਾ। ਇਹਦੇ ਨਾਲ ਦਾ ਇਹਨਾਂ ਚੋਂ ਇੱਕ ਬੱਚੇ ਦਿੱਤੇ ਖੰਨੇ ਨੂੰ। ਖੰਨਾ ਮੈਨੂੰ ਲੱਗਦਾ ਖੰਨੇ ਦਾ ਜਿਹੜਾ ਐਡਾ ਹੀ ਨਹੀਂਗਾ, ਜਲਦੀ ਜਲਦੀ ਚ ਪਾਉਂਦਾ
ਤੇਰੇ ਕੋਲ ਤੇਰੇ ਲਵੇ ਕਲਾ ਵਾਲੀ ਆ ਨਾ, ਪਹਿਲਾਂ ਹੀ ਚੜਾ ਦੇਣਾ ਨਾ।
ਕਲਾ ਬਈ ਯਾਰ। ਜਿਹੜਾ ਬੱਚਾ ਛੋਟਾ ਹੁੰਦਾ ਹੀ ਤੁੰਨ ਕੇ ਡਾਲਿਆ ਨਾ, ਉਹ ਉੱਡੂਗਾ ਹੀ ਉੱਡੂਗਾ।
ਹਾਂ, ਉਹ ਡੋਲਦਾ ਨਹੀਂ।
ਉਹ ਆਏ ਹੈ ਨਹੀਂ ਕਿ ਭਾਵੇਂ ਬੰਦ ਪਿਆ ਛੱਡਤਾ, ਐ ਨਹੀਂ ਕਿ ਫਿੱਸ ਪੜਾਕੇ ਨੂੰ ਬਹਿ ਜੂਗਾ।
ਹਾਂ,
ਵੇਲ ਵੇਲ ਉੱਡੂਗਾ, ਵੇਲ ਵੇਲ ਦੱਸ ਦੇ ਦਿੰਦਾ ਤਾਂ ਬੱਚਾ।
ਮਾਨਿਆ ਜਦੋਂ ਤੇਰਾ ਚਿੱਤ ਕਰਿਆ ਕਰੂ ਤੈਨੂੰ ਫੋਨ ਲਾ ਲਿਆ।
ਭਰਾਵਾ ਇਸੇ ਕਰਕੇ ਤਾਂ ਮੈਂ ਛੱਡਦਾ ਨਹੀਂ ਹੁੰਦਾ ਯਾਰ, ਬਾਅਦ ਚ ਦੁਖੀ ਬਹੁਤ ਕਰਦੇ। ਲਾ ਉਹ ਖੜੇ ਰੱਬ ਚ ਖੁੱਬੇ।
ਠੱਪੇ ਮਾਰੀ ਜਾਂਦੇ ਆ ਜੀ ਹਨਾ।
ਉਹ ਭਰਾਵਾ ਉਹਨਾਂ ਨੂੰ ਤੂੰ ਐਂ ਤਾਂ ਵੇਖ, ਗੱਲ ਤਾਂ ਸੁਣ, ਜੂਮ ਘਟਾ।
ਓਏ, ਇਹ ਕੀ ਚਾਹੀਦਾ ਏ?
ਇੱਕ ਆ ਆਉਂਦਾ ਨਾ ਕਬੂਤਰ, ਇੱਕ ਆ ਜਾਂਦਾ, ਇੱਕ ਆ ਜਾਂਦਾ।
ਆਉਂਦਾ।
ਉਹਨਾਂ ਨੂੰ ਤਾਂ ਫਿਰਦੇ ਨੂੰ ਹੈ ਪਰਵਾਹ ਕਿ ਥੱਲੇ ਕਬੂਤਰ ਫਿਰਦੇ ਆ? ਕੋਈ ਚੀਜ਼ ਨਹੀਂ। ਹਾਂ, ਪਾਈਪਾਂ ਚਾਹੀਦੀਆਂ ਮੈਨੂੰ ਤਾਂ ਬਸ। ਆ ਗਈ। ਆਇਆ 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 ਆਇਆ। ਆਂਦੀ ਆ ਬੱਚੀ ਦੇ ਵੇਖ ਓਏ। ਤੂੰ ਕਹਿੰਦਾ ਸੀ ਬਹਿੰਦੇ ਆ ਵੇਖ ਕੁੱਟਦੇ ਠੱਪੇ ਤੂੰ ਨਿਆਰੇ ਲੈਂਦੇ ਤੇਰੇ ਫਿਰਦੇ, ਉਹਨਾਂ ਨੂੰ ਪਰਵਾਹ ਹੀ ਨਹੀਂ ਯਾਰ। ਥੱਲੇ ਕਬੂਤਰ ਡਿੱਗੀ ਜਾਂਦੇ ਕਿ ਕੀ ਕਰੀ ਜਾਂਦੇ ਆ। ਆਉਂਦੇ ਨਾ ਆਪਦੀ ਮਸਤੀ 'ਚ
ਚੰਗਾ। ਹਾਂ, ਬੱਚੇ ਦਾ ਬਾਤ ਤੇਰੇ ਬੰਦ ਕਰਨ ਵਾਲੀ ਆ।
ਹੈ ਚੀਜ਼ਾਂ।
ਹੂੰ।
ਆ ਕਬੂਤਰੀ ਤਾਂ ਆ ਗਈ, ਵੇਖ ਆ, ਇੱਧਰ ਇੱਧਰ ਕਰ, ਇੱਧਰ ਇੱਧਰ ਆ, ਇੱਧਰ ਲੈ ਯਾਰ, ਮਿਸ ਕਰ ਦਿੰਨਾ ਯਾਰ, ਐ ਕੰਚਕਾ ਮਾਰਦੀ ਆ ਆਤਾ। ਫੜਾ ਲੈਣਾ ਮੈਂ ਪਾ ਦਿੰਨਾ ਇੱਕ ਅੱਧਾ ਤਾਂ ਤੁਹਾਨੂੰ।
ਵਾਹ।
ਐ ਬੈਠੇ ਤਾਂ ਸ਼ਾਟ ਲੈਣਾ ਤਾਂ ਔਖਾ ਬਹੁਤ ਆ ਪਾਉਣਾ ਯਾਰ।
ਅਮਰਤ ਕੋਲ ਕਿੱਥੇ ਚਲ ਗਏ?
ਹੈਂ?
ਅਮਰਤ ਤੋਂ ਵੀ ਜੋੜੀ ਲੈ ਕੇ ਆਉਣੀ ਆ ਇੱਕ।
ਆਇਆ ਆਇਆ।
ਅਗਲੀ ਵੀਡੀਓ ਜੀਤੇ ਦੇ ਚੇਲੇ ਨਾਲ ਮਿਲਾਂਗੇ ਬਾਈ। ਓਏ ਅੰਮ੍ਰਿਤਪਾਲ ਆਸਾ ਬੁੱਟਰ ਨਾਲ।
ਉਹਦੇ ਵਿਖਾਵਾਂਗੇ, ਸਾਰੇ ਕਬੂਤਰਾਂ ਦਾ ਸ਼ੌਂਕ ਕਰਾਵਾਂਗੇ।
ਬੱਚਾ ਵੇਖ ਆਉਂਦਾ ਹੈ ਬੱਚਾ। ਬੱਚਾ ਉਧਰ ਕਰ ਕਰ।
ਬੱਚਾ ਮੈਨੂੰ ਤਾਂ ਆਉਂਦਾ ਨਹੀਂ ਦਿੰਦਾ ਅੱਜ ਯਾਰ।
ਇਹ ਨਹੀਂ ਬਹਿੰਦੇ ਬਈ ਹਨਾ।
ਤੂੰ ਕਹਿਣਾ ਆਉਂਦਾ ਇਹ।
ਪੂਛਾਂ ਮਾਰ ਮਾਰ ਆਉਣਗੇ।
ਆ ਬਲੈਡ ਨੂੰ ਬਹਿੰਦਾ।
ਆਇਆ।
ਆ ਗਏ ਉੱਤੇ। ਪੂਰਾ ਪੂਰਾ ਬੱਚੇ ਆ ਜਮਾ ਓਏ।
ਆਤਾ।
ਆ ਵੇਖ, 6:30 ਹੋ ਗਏ।
ਆਇਆ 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 ਆਇਆ। ਆ ਗਿਆ, ਆ ਕਿਹੜਾ ਆ ਗਿਆ? ਆ ਗਿਆ ਕਬੂਤਰ ਆਪਣਾ।
ਕਿੰਨੇ ਵਜੇ ਦੇ ਛੱਡੇ ਆਏ?
ਤੜਕੇ ਦੇ ਬਈ, ਤੜਕੇ ਕਾਲਜ ਜਾਣ ਤੋਂ ਪਹਿਲਾਂ ਕੱਢ ਕੇ ਗਈ 7:30 ਵਜੇ।
ਠੀਕ ਆ ਬਈ।
ਆ ਗਿਆ ਟੌਰੀ ਵਾਲਾ ਬੱਚਾ।
ਬਾਲਾ ਵਰਿਆ ਕੇ ਜੀ, ਵਰਿਆ ਕੇ ਜੀ ਬਾਲਾ।
ਇੰਨਾ ਨਾ ਗਾ। ਆ ਕੱਲ ਬੱਚਾ ਬਾਹਰ ਰਹਿ ਗਈ ਰਾਜੂ, ਉਹ ਬੱਚਾ ਬਾਹਰ ਰਹਿ ਗਈ ਕੱਲ, ਤੇ ਉਵੇਂ ਫੇਰ ਚੱਲ ਪਿਆ ਤੜਕੇ।
ਹੂੰ।
ਉਹ ਆਈਂ ਉੱਡੂਗਾ।
ਗਿਆ ਫੇਰ ਹਨਾ ਇਹ।
ਨਹੀਂ, ਉੱਡਦਾ ਹੀ ਆਏ ਆ। ਉਹ ਮੁੜੂਗਾ ਰਾਜੀ ਘਰਾਂ ਤੋਂ ਨੀਵਾਂ ਨਹੀਂ, ਆਈਂ ਉੱਡੂਗਾ।
ਆਇਆ ਆਇਆ ਆਇਆ।
ਆਇਆ ਤਾਰ ਆਇਆ।
ਭਾਗਾ ਮਰਿਆ ਕੇ ਜੀ।
ਆਇਆ ਲੈ ਆਇਆ। ਉਹਨਾਂ ਨੂੰ ਪਰਵਾਹ ਹੀ ਨਹੀਂ ਯਾਰ।
ਮੰਜੀ ਛੋਟੀ ਆ ਯਾਰ, ਮੰਜੀ ਛੋਟੀ ਆ।
ਉਹ ਵੰਜੀ ਕਿ ਉਹਨਾਂ ਨੂੰ ਪਰਵਾਹ ਹੀ ਨਹੀਂ ਗੀ। ਥੱਲੇ ਕਬੂਤਰ ਫਿਰਦੇ ਦੋ ਰੰਗ ਦੇ ਯਾਰ, ਉਹਨਾਂ ਨਾਲ ਤਾਂ ਰਲਣਾ ਜਮਾ ਹੀ ਨਹੀਂ। ਕਹਿੰਦੇ ਚੱਕਰ ਹੀ ਨਾ ਮੰਨ।
ਫੇਰ ਮਿਲਦੇ ਆ ਕੋਈ ਨੀ।
ਇਹਦਾ ਬੋਲ ਬੋਲ ਕਹਿੰਦੇ ਆ ਗਰਮੀ ਲਿਆ ਛੇਤੀ।
ਬੰਦ ਕਰ ਦੀ, ਦੋ ਕਢਾਈਆਂ ਹੋਰ ਪਵਾ।
ਕਰਨੇ ਪੈਣੇ ਆ, ਰਾਤ ਨੂੰ ਨਹੀਂ ਪੈਣੇ। ਆਹ ਹੁੰਦੇ ਜੁੜ ਜੁੜ ਵੇਖ ਆਉਂਦੇ ਨੂੰ ਮਾਰਾ ਹੁਣ ਤਾਂ ਨਿਭਾਉਣੇ ਪੈਂਦੇ ਆ।
ਆ ਹੁੰਦਾ ਬਈ ਇੱਕ।
ਆ ਬੱਚਾ ਘੰਡ ਵਾਲਾ ਦੱਸ ਉੜਦਾ ਕਿ ਨਹੀਂ ਖੁੱਬ ਖੁੱਬ?
ਇਹਨਾਂ ਦੇ ਵੀ ਖੰਭ ਹਜੇ ਚੜੇ ਨਹੀਂ ਕਲੀਆਂ ਵਾਲੇ।
ਚੜੇ ਨਹੀਂ ਬਈ ਚੜੇ। ਆ ਹੁੰਦਾ ਨਾ ਖੰਭ ਐਡਾ ਕੰਨੀ ਵਾਲਾ ਖੰਭ ਐਡਾ ਹੀ। ਮੰਨ ਲਓ ਚੋਰੀ ਹੋ ਗਈ ਹੋਵੇ।
ਹਾਏ ਮੈਂ ਦੂਜੀ ਤੀਜੀ ਡਾਈ ਆ ਨਾ।
ਡਾਈ ਚੌਥੀ ਆ ਤੇ 3 ਦਿਨ ਤਾਂ ਲਗਾਤਾਰ ਹੀ ਉੱਡੀ ਜਾਂਦੇ ਨੂੰ।
ਕਹਾਂ ਦਾ ਬਣ ਗਈਆਂ ਪੂਰੀਆਂ ਏ।
ਬਈ ਕੱਲ ਵੀ ਦਿਨ ਕੀਤਾ, ਅੱਜ ਵੀ। ਉੜਦੇ ਬਹੁਤ ਉੱਚੇ ਆ ਯਾਰ, ਦੀਂਦੇ ਹੀ ਨਹੀਂ ਬੱਚੇ। ਆਲਾ ਫੋਨ।
ਬਹਿਣ ਬੂਣ ਦੇ ਹਲਕੇ ਹੋਣ ਨਾ ਫਿਰ ਤੱਕ ਘਾਹ।
ਭਾਗਾ ਸਤਨਾਮ ਓਏ।
ਕੌਣ ਲੱਕੇ ਛੱਡੇ ਆ ਜਿਹੜੇ ਹੁਣੇ ਬਹਿ ਜਾਣਗੇ।
ਅੱਛਾ, ਲਾਈਟ ਦਾ ਪ੍ਰਬੰਧ ਕਰ ਲਾਂਗੇ, ਕੋਈ ਨਹੀਂ।
ਮੈਂ ਆ ਬਲਬ ਜੇ ਲੱਗੇ ਆ, ਮੈਂ ਤਾਂ ਹੀ ਲਾਏ ਆ। ਹੋ ਜਾਂਦੇ। ਇੱਕ ਕੱਲ ਬੈਠਾ ਨਹੀਂ, ਗਵਾਚ ਗਿਆ। ਗੁਲਾਬੀ ਟੌਰੀ ਦਾ ਵੇਖ ਲੈ ਆਂਦਾ।
ਪਾਉਣੇ ਤੇਰੀ।
ਯਾਰ ਤੂੰ ਐਂ ਦਾ ਥੱਲੇ ਕਬੂਤਰ ਫਿਰਦੇ ਹੁੰਦੇ, ਬੱਚੇ ਐ ਉੱਡਣ। ਇਹ ਨਸਲਾਂ ਉੜਦੀਆਂ ਰੇ ਨਸਲਾਂ।
ਅਮਰ, ਤੈਨੂੰ ਮੈਂ ਕਿਹਾ ਸੀ ਯਾਰ, ਮੈਂ ਕਿਹਾ ਯਾਰ ਅਸੀਂ ਲਿਆਜੀ ਨਾ ਸਾਡੇ ਨਾਲ ਬਾਜੀਆਂ।
ਪੈਚਅਪ ਹੋ ਗਿਆ, ਪੈਚਅਪ ਸਾਡਾ।
ਹੈਂ?
ਪੈਚਅਪ ਹੋ ਗਿਆ।
ਹੋ ਗਿਆ ਹੁਣ ਉਹਦੇ ਨਾਲ ਤਾਂ ਨਹੀਂ ਹੋਇਆ ਹਜੇ ਕਿ ਹੋ ਗਿਆ?
ਉਹਦਾ ਓਏ ਯਾਰ ਹੋਇਆ ਬਸ। ਆਇਆ।
ਉਹਦੀ ਵੀਡੀਓ ਬਣਾਉਣੀ ਆ ਇੱਕ ਮੈਂ।
ਆਇਆ ਤਾ।
ਚੱਲਾਂਗੇ ਚੰਗਾ ਆਪਾਂ।
ਆਇਆ ਆਇਆ ਆਇਆ। ਭੁਗਦਾ ਵੇਖੀ ਘੰਟ ਜੇ ਵਾਲਾ ਤਾਂ ਚੜ ਜਾਂਦੇ ਖੜ ਜਾ ਮੈਨੂੰ ਫਿਰ।
ਤਾਂ ਚੜ ਫਿਰ।
ਫਿਰ ਵੀਡੀਓ ਵੀ ਬਣਾਉਣੀ ਆ ਤਾਂ ਤੂੰ।
ਕੋਠੇ ਤੇ ਚੜਾਇਆ ਨਾ। ਕਾਹਦੇ ਚ ਲਾਉਣਾ ਇਹ? YouTube ਤੇ ਲਾਉਣਾ?
ਹਾਂ।
ਕੱਟ ਦੇ ਫਿਰ।
ਕਿਉਂ?
ਇਹ ਸੀਨ ਫਿਰ ਆਪਾਂ ਭਗਾਈਏ ਹੋਰ ਆਲਣ ਡੋਲ।
ਇਹਦਾ ਕਿੱਥੇ ਆ ਜਾਨਵਰ?
ਲਓ ਵੀ ਕਰੋ ਸ਼ੌਂਕ ਸਤਨਾਮ ਢਿੱਲੋਂ ਦੇ ਜਾਨਵਰਾਂ ਦਾ। 2 ਦਿਨ ਹੋ ਗਏ ਵੀ।
ਇਹ ਤਾਂ ਦੋ ਆਈ ਫਿਰਦੇ, ਦੋ ਉਤਲੇ ਵਿਖਾ।
ਕੀ ਕੀ ਟਾਈਮ ਹੋ ਗਿਆ ਬਈ? ਮੋਬਾਈਲ ਤੇ ਚੈੱਕ ਕਰਾ।
ਐਵੇਂ ਨਾ ਮੈਂ
ਤਾਂ 4-5 ਵਜੇ ਨੇ, ਹੋਰ ਕੀ ਹੋਣਾ।
6 ਵੱਜ ਗਏ।
6 ਲਵ 6 ਵੱਜ ਗਏ, ਟਾਈਮ ਬਹੁਤ ਹੋ ਗਿਆ, ਬਾਲ ਗਏ ਯਾਰ।
ਬੱਚੇ ਆ ਵੀ ਕਲੀਆਂ ਚੜੀਆਂ ਨਹੀਂ ਆ ਹਜੇ।
ਬੜੇ ਚੰਗੇ ਜਾਨਵਰ ਆ ਯਾਰ ਹਨਾ।
ਕੰਨੀਆਂ ਕੰਨੀਆਂ ਨਹੀਂ ਚੜਨ ਦਿੰਦਾ।
ਐਡੀਟਿੰਗ ਕਰ ਲਈ, ਥੋੜੀ ਰਹਿ ਗਈ। ਆ ਆ ਗਈ, ਸਿੱਧੀ ਆ ਗਈ, ਇਹਨੂੰ ਬਾਹ ਲੈਂਦਾ ਏ।
ਕੋਈ ਨਹੀਂ, ਇਹ ਤਾਂ ਨਾ ਇਹ ਮਾੜਾ ਲੀਡ ਪੈਂਦੀ ਹੱਥ ਤਾਂ।
ਹਾਂ ਹਾਂ
ਨਾ ਨਾ ਤਾਂ ਨੇੜੇ ਨਾ ਲਿਆ।
ਬੱਚਾ ਬਈ ਮੈਂ ਉਹੀ ਫੜ ਲੈਣਾ ਬਾਹਰੋਂ।
ਆ ਖੜਦਾ ਯਾਰ ਹੋਰ ਆ ਲੈ। ਆ ਜਿਹੜੇ ਤੇ ਮੈਂ ਕਹਿੰਦਾ ਸੀ ਉਹ ਕੰਮ ਕਰਾਤਾ ਨਾ।
ਓਏ ਉਧਰ ਬਹਿ ਗਿਆ, ਉਧਰ ਉਧਰ ਨਾ। ਆ ਵੇਖ ਬੱਚਾ ਵੇਖੋ ਬਈ ਓਏ, ਆ ਵੇਖ ਕੰਨੀ ਹਜੇ ਚੜੀ ਨਹੀਂ, ਇੰਨੀ ਕੰਨੀ ਪਿੱਛੇ ਫਿਰਦੀ ਆ ਤੇ ਦਿਨ ਛਪਾਟ ਆ ਬੱਚੇ। ਕਰੋ ਚੈੱਕ ਬਈ,
ਆਹ ਦੇਖ ਲੈ ਘੰਟਾ ਲਾ।
ਇਹਦੀਆਂ ਵੀ ਨਹੀਂ ਕੰਨੀਆਂ ਚੜੀਆਂ ਹਜੇ,
ਹੁਣ ਦੱਸ ਕੀ ਹੈ ਲੈ, ਇੱਕ ਚੀਜ਼ ਐ ਗਾਮੀ ਕਿਆ ਵੇਖੀ ਸਹੀ ਤੇ ਪੂਛ ਚ ਇਹਦੇ ਵੇਖ ਤੇ ਪੂਛ ਚ ਇਹਦੇ ਵੇਖ ਇੱਧਰ।
ਲੌਂਸ ਮਾਰਦੀ ਆ।
ਹਾਂ ਇਹ
ਇਹ ਵੀ ਪੂਰੀ ਵੀਡੀਓ ਵੇਖਣ ਵਾਸਤੇ ਆਪਣੇ ਮੰਨ ਕੇ ਜਾਂ YouTube channel ਤੇ ਜਾਣਾ ਪਊਗਾ ਤੁਹਾਨੂੰ।
ਅੱਧਾ ਅੱਧਾ ਵਲੌਗ ਹੋਊ, ਅੱਧਾ ਜਿਹਾ ਪੈਣਾ ਹੋਰ। ਦੇਖ ਚੀਜ਼ਾਂ।
ਬਹੁਤ ਬਹੁਤ।